ਦੋਸਤੋ, ਕੀ ਤੁਸੀਂ ਕਦੇ ਸੋਚਿਆ ਹੈ, ਕਈ ਵਾਰ ਇੱਕ ਸ਼ਬਦ, ਇੱਕ ਛੋਟਾ ਜਿਹਾ ਵਾਕ ਕਿਸੇ ਦਾ ਦਿਲ ਤੋੜ ਸਕਦਾ ਹੈ ਤੇ ਕਈ ਵਾਰ ਇੱਕ ਚੁੱਪੀ ਕਿਸੇ ਰਿਸ਼ਤੇ ਨੂੰ ਬਚਾ ਵੀ ਸਕਦੀ ਹੈ। ਜ਼ਿੰਦਗੀ ਵਿੱਚ ਹਰ ਗੱਲ ਬੋਲਣ ਨਾਲ ਨਹੀਂ ਹੁੰਦੀ। ਕਈ ਵਾਰ ਸੱਚੇ ਸ਼ਬਦ ਵੀ ਗਲਤ ਵੇਲੇ ਤੇ ਨਿਕਲਣੇ ਕਿਸੇ ਨੂੰ ਤਲਵਾਰ ਵਾਂਗ ਚੁੱਭ ਜਾਂਦੇ ਹਨ ਤੇ ਕਈ ਵਾਰ ਜਦੋਂ ਤੁਸੀਂ ਚੁੱਪ ਰਹਿੰਦੇ ਹੋ, ਲੋਕ ਤੁਹਾਡੀ ਕਦਰ ਵਧੇਰੇ ਕਰਨ ਲੱਗਦੇ ਹਨ। ਪਰ ਇੱਥੇ ਸਭ ਤੋਂ ਵੱਡਾ ਸਵਾਲ ਹੈ, ਕਦੋਂ ਚੁੱਪ ਰਹਿਣਾ ਸਿਆਣਪ ਹੈ ਤੇ ਕਦੋਂ ਬੋਲਣਾ ਲਾਜ਼ਮੀ? ਜੇ ਤੁਸੀਂ ਹਮੇਸ਼ਾ ਚੁੱਪ ਰਹੋਗੇ ਤਾਂ ਲੋਕ ਤੁਹਾਨੂੰ ਕਮਜ਼ੋਰ ਸਮਝਣ ਲੱਗਣਗੇ ਅਤੇ ਜੇ ਹਮੇਸ਼ਾ ਬੋਲਦੇ ਰਹੋਗੇ ਤਾਂ ਲੋਕ ਤੁਹਾਡੀ ਇੱਜ਼ਤ ਕਰਨੀ ਛੱਡ ਦੇਣਗੇ। ਇਸ ਲਈ ਜ਼ਿੰਦਗੀ ਦਾ ਸਭ ਤੋਂ ਵੱਡਾ ਰਾਜ਼, ਸਭ ਤੋਂ ਵੱਡੀ ਕਲਾ ਇਹ ਹੈ, ਕਦੋਂ ਚੁੱਪ ਰਹਿਣਾ ਹੈ ਤੇ ਕਦੋਂ ਬੋਲਣਾ ਹੈ। ਇਹ ਕਲਾ ਸਿਰਫ ਸ਼ਬਦਾਂ ਦੀ ਨਹੀਂ, ਇਹ ਤਾਂ ਮਨ ਦੇ ਕੰਟਰੋਲ ਦੀ ਕਲਾ ਹੈ। ਇੱਕ ਖਾਮੋਸ਼ੀ ਹਜ਼ਾਰਾਂ ਗੱਲਾਂ ਤੋਂ ਵੱਧ ਬੋਲ ਸਕਦੀ ਹੈ ਤੇ ਇੱਕ ਵਾਕ ਕਿਸੇ ਦੀ ਪੂਰੀ ਸੋਚ ਨੂੰ ਬਦਲ ਸਕਦਾ ਹੈ। ਜਦੋਂ ਕੋਈ ਤੁਹਾਡੀ ਗੁੱਸੇ ਵਿੱਚ ਬੇਇੱਜ਼ਤੀ ਕਰਦਾ ਹੈ ਤੇ ਤੁਸੀਂ ਚੁੱਪ ਰਹਿ ਜਾਂਦੇ ਹੋ, ਉਹ ਚੁੱਪੀ ਤੁਹਾਡੀ ਸਭ ਤੋਂ ਵੱਡੀ ਤਾਕਤ ਬਣ ਜਾਂਦੀ ਹੈ, ਕਿਉਂਕਿ ਲੋਕ ਸੋਚਣ ਤੇ ਮਜਬੂਰ ਹੋ ਜਾਂਦੇ ਹਨ, ਇਸ ਨੇ ਜਵਾਬ ਕਿਉਂ ਨਹੀਂ ਦਿੱਤਾ? ਕੀ ਇਸ ਦੀ ਹਿੰਮਤ ਵੱਧ ਹੈ ਜਾਂ ਇਸ ਦੀ ਸੋਚ ਵੱਡੀ ਹੈ? ਪਰ ਜਦੋਂ ਸਮਾਂ ਆਵੇ ਸੱਚ ਦੀ ਗੱਲ ਕਰਨ ਦਾ, ਜਦੋਂ ਕਿਸੇ ਦੀ ਇੱਜ਼ਤ ਉੱਤੇ ਹਮਲਾ ਹੋਵੇ, ਜਦੋਂ ਜ਼ੁਲਮ ਦੇ ਸਾਹਮਣੇ ਖੜਾ ਹੋਣਾ ਲਾਜ਼ਮੀ ਹੋਵੇ, ਉੱਥੇ ਚੁੱਪੀ ਕਮਜ਼ੋਰੀ ਬਣ ਜਾਂਦੀ ਹੈ। ਉੱਥੇ ਤੁਹਾਡੀ ਆਵਾਜ਼, ਤੁਹਾਡਾ ਹੌਸਲਾ, ਤੁਹਾਡੀ ਪਹਿਚਾਨ ਬਣ ਜਾਂਦਾ ਹੈ। ਕਿਸੇ ਨੇ ਸੱਚ ਹੀ ਕਿਹਾ ਹੈ, ਸਮੇਂ ਤੇ ਚੁੱਪੀ ਹੀਰੇ ਵਰਗੀ ਹੁੰਦੀ ਹੈ ਤੇ ਸਮੇਂ ਤੇ ਬੋਲਣਾ ਸੋਨੇ ਵਰਗਾ। ਦੋਸਤੋ, ਇਹ ਵੀਡੀਓ ਸਿਰਫ ਇੱਕ ਟੌਪਿਕ ਨਹੀਂ ਹੈ। ਇਹ ਤੁਹਾਡੀ ਸੋਚ ਬਦਲ ਸਕਦੀ ਹੈ। ਇਹ ਤੁਹਾਡੀ ਲਾਈਫ ਵਿੱਚ respect ਵਧਾ ਸਕਦੀ ਹੈ। ਇਹ ਤੁਹਾਡੇ ਰਿਸ਼ਤਿਆਂ ਨੂੰ ਮਜ਼ਬੂਤ ਕਰ ਸਕਦੀ ਹੈ ਅਤੇ ਸਭ ਤੋਂ ਵੱਡੀ ਗੱਲ, ਇਹ ਤੁਹਾਨੂੰ ਸਿਖਾਵੇਗੀ ਕਿ ਲੋਕ ਤੁਹਾਡੀ ਕਦਰ ਕਦੋਂ ਕਰਨਗੇ ਤੇ ਕਦੋਂ ਤੁਹਾਨੂੰ ਇਗਨੋਰ ਕਰਨਗੇ। ਤਾਂ ਆਓ ਅੱਜ ਅਸੀਂ ਸਿੱਖੀਏ ਕਦੋਂ ਚੁੱਪ ਰਹਿਣਾ ਤੁਹਾਡਾ ਹਥਿਆਰ ਹੈ ਤੇ ਕਦੋਂ ਬੋਲਣਾ ਤੁਹਾਡੀ ਸਭ ਤੋਂ ਵੱਡੀ ਸਿਆਣਪ। ਨੰਬਰ ਇੱਕ, ਚੁੱਪ ਰਹਿਣ ਦੀ ਤਾਕਤ। ਦੋਸਤੋ, ਚੁੱਪ ਰਹਿਣਾ ਕਈ ਲੋਕਾਂ ਨੂੰ ਕਮਜ਼ੋਰੀ ਲੱਗਦਾ ਹੈ, ਪਰ ਹਕੀਕਤ ਇਹ ਹੈ ਕਿ ਚੁੱਪੀ ਕਮਜ਼ੋਰੀ ਨਹੀਂ, ਚੁੱਪੀ ਤਾਕਤ ਹੈ। ਇਹ ਉਹ ਤਾਕਤ ਹੈ ਜੋ ਸ਼ੋਰ ਵਿੱਚ ਵੀ ਆਪਣੀ ਆਵਾਜ਼ ਬਣਾਉਂਦੀ ਹੈ। ਸੋਚੋ, ਜਦੋਂ ਕੋਈ ਤੁਹਾਨੂੰ ਗੁੱਸੇ ਵਿੱਚ ਭੜਕਾ ਰਿਹਾ ਹੈ, ਤੁਹਾਡੀ ਬੇਇੱਜ਼ਤੀ ਕਰ ਰਿਹਾ ਹੈ ਤੇ ਤੁਸੀਂ ਜਵਾਬ ਨਹੀਂ ਦਿੰਦੇ, ਉਸ ਵੇਲੇ ਤੁਹਾਡੀ ਚੁੱਪੀ ਉਸ ਦੇ ਸ਼ਬਦਾਂ ਨਾਲੋਂ ਕਈ ਗੁਣਾ ਵੱਧ ਬੋਲਦੀ ਹੈ, ਕਿਉਂਕਿ ਚੁੱਪੀ ਸਮਝਦਾਰੀ ਦਾ ਨਿਸ਼ਾਨ ਹੈ। ਚੁੱਪੀ ਦਿਲ ਤੇ ਦਿਮਾਗ ਦੇ ਕੰਟਰੋਲ ਦੀ ਪਹਿਚਾਨ ਹੈ। ਇਹ ਸੱਚ ਹੈ ਦੋਸਤੋ, ਕਿਉਂਕਿ ਗੁੱਸੇ ਦਾ ਜਵਾਬ ਗੁੱਸੇ ਨਾਲ ਦੇਣਾ ਅੱਗ ਤੇ ਤੇਲ ਪਾਉਣ ਵਰਗਾ ਹੈ, ਪਰ ਗੁੱਸੇ ਦਾ ਜਵਾਬ ਚੁੱਪੀ ਨਾਲ ਦੇਣਾ ਉਸ ਅੱਗ ਨੂੰ ਆਪਣੇ ਆਪ ਠੰਡਾ ਕਰ ਦਿੰਦਾ ਹੈ। ਇੱਕ ਵਾਰ ਦਾ ਵਾਕਿਆ ਸੋਚੋ, ਦੋ ਦੋਸਤ ਬੈਠੇ ਸਨ। ਇੱਕ ਨੇ ਦੂਜੇ ਨੂੰ ਗਾਲਾਂ ਕੱਢੀਆਂ, ਬੇਇੱਜ਼ਤੀ ਕੀਤੀ, ਪਰ ਦੂਜਾ ਚੁੱਪ ਰਿਹਾ। ਲੋਕਾਂ ਨੇ ਪੁੱਛਿਆ, ਤੂੰ ਕੁਝ ਬੋਲਿਆ ਕਿਉਂ ਨਹੀਂ?
ਉਸ ਨੇ ਹੱਸ ਕੇ ਕਿਹਾ, ਜੇ ਕੋਈ ਮੇਰੇ ਕੋਲ ਗੰਦ ਦਾ ਥੈਲਾ ਲਿਆ ਕੇ ਦੇਵੇ ਤੇ ਮੈਂ ਉਸ ਨੂੰ ਹੱਥ ਨਹੀਂ ਲਾਉਂਦਾ, ਤਾਂ ਉਹ ਗੰਦ ਉਸ ਦੇ ਕੋਲ ਹੀ ਰਹਿੰਦਾ ਹੈ, ਮੇਰੇ ਕੋਲ ਨਹੀਂ ਆਉਂਦਾ। ਇਹੀ ਤਾਕਤ ਹੈ ਚੁੱਪੀ ਦੀ। ਚੁੱਪੀ ਤੁਹਾਡਾ ਕੈਰੈਕਟਰ ਦਿਖਾਉਂਦੀ ਹੈ। ਚੁੱਪੀ ਤੁਹਾਡੀ ਮੈਚੁਰਿਟੀ ਦਿਖਾਉਂਦੀ ਹੈ ਤੇ ਚੁੱਪੀ ਤੁਹਾਨੂੰ ਉਹ ਇੱਜ਼ਤ ਦਿਵਾਉਂਦੀ ਹੈ ਜੋ ਕਦੇ-ਕਦੇ ਸ਼ਬਦ ਵੀ ਨਹੀਂ ਦਿਵਾ ਸਕਦੇ। ਦੋਸਤੋ, ਮਨੋਵਿਗਿਆਨ ਵਿੱਚ ਵੀ ਕਿਹਾ ਗਿਆ ਹੈ ਕਿ ਚੁੱਪ ਰਹਿਣ ਵਾਲੇ ਲੋਕ ਜ਼ਿਆਦਾ ਗਹਿਰੀ ਸੋਚ ਵਾਲੇ ਹੁੰਦੇ ਹਨ। ਉਹ ਹਰ ਗੱਲ ਬੋਲ ਕੇ ਨਹੀਂ ਦੱਸਦੇ, ਪਰ ਜਦੋਂ ਬੋਲਦੇ ਹਨ, ਲੋਕ ਧਿਆਨ ਨਾਲ ਸੁਣਦੇ ਹਨ। ਇਹ ਰਿਸਪੈਕਟ ਚੁੱਪੀ ਨਾਲ ਹੀ ਮਿਲਦੀ ਹੈ। ਸੋਚੋ, ਇੱਕ ਕਲਾਸ ਵਿੱਚ ਦੋ ਵਿਦਿਆਰਥੀ ਹਨ। ਇੱਕ ਹਮੇਸ਼ਾ ਬੋਲਦਾ ਹੈ, ਹਰ ਗੱਲ ਤੇ ਟਿੱਪਣੀ ਕਰਦਾ ਹੈ। ਦੂਜਾ ਚੁੱਪ ਰਹਿੰਦਾ ਹੈ, ਧਿਆਨ ਦਿੰਦਾ ਹੈ, ਸੋਚਦਾ ਹੈ। ਤੇ ਜਦੋਂ ਉਹ ਇੱਕ ਵਾਰੀ ਬੋਲਦਾ ਹੈ, ਪੂਰੀ ਕਲਾਸ ਚੁੱਪ ਹੋ ਕੇ ਸੁਣਦੀ ਹੈ। ਇਹੀ ਚੁੱਪ ਦੀ ਸ਼ਾਨ ਹੈ। ਚੁੱਪੀ ਤੁਹਾਨੂੰ ਪ੍ਰਤੀਕਿਰਿਆ ਤੋਂ ਬਚਾਉਂਦੀ ਹੈ, ਕਿਉਂਕਿ ਪ੍ਰਤੀਕਿਰਿਆ ਹਮੇਸ਼ਾ ਪਲ-ਪਲ ਦੀ ਗਲਤੀ ਹੁੰਦੀ ਹੈ, ਪਰ ਚੁੱਪੀ ਜਵਾਬ ਬਣਦੀ ਹੈ। ਜਿੱਥੇ ਲੋਕ ਗੁੱਸੇ ਵਿੱਚ ਫੈਸਲੇ ਲੈਂਦੇ ਹਨ, ਉੱਥੇ ਚੁੱਪ ਰਹਿਣ ਵਾਲੇ ਲੋਕ ਸੋਚ ਕੇ ਸਹੀ ਕਦਮ ਚੁੱਕਦੇ ਹਨ। ਇਸ ਲਈ ਯਾਦ ਰੱਖੋ, ਚੁੱਪ ਰਹਿਣਾ ਹਾਰ ਨਹੀਂ ਹੈ। ਚੁੱਪ ਰਹਿਣਾ ਸਿਆਣਪ ਹੈ। ਚੁੱਪ ਰਹਿਣਾ ਉਹ ਤਾਕਤ ਹੈ ਜੋ ਤੁਹਾਡੇ ਦੁਸ਼ਮਣ ਨੂੰ ਵੀ ਹਿਲਾ ਦਿੰਦੀ ਹੈ। ਦੋਸਤੋ, ਅਗਲੀ ਵਾਰੀ ਜਦੋਂ ਕੋਈ ਤੁਹਾਨੂੰ ਭੜਕਾਵੇ ਤਾਂ ਯਾਦ ਰੱਖਣਾ, ਤੁਹਾਡੀ ਚੁੱਪੀ ਤੁਹਾਡੀ ਆਵਾਜ਼ ਹੈ ਤੇ ਇਹ ਆਵਾਜ਼ ਕਈ ਵਾਰ ਚੀਖ ਤੋਂ ਵੀ ਵੱਡੀ ਹੁੰਦੀ ਹੈ। ਨੰਬਰ ਦੋ, ਬੋਲਣ ਦੀ ਲੋੜ। ਜਿਵੇਂ ਚੁੱਪ ਰਹਿਣਾ ਸਿਆਣਪ ਹੈ, ਉਵੇਂ ਹੀ ਕਈ ਵਾਰ ਬੋਲਣਾ ਲਾਜ਼ਮੀ ਹੁੰਦਾ ਹੈ। ਹਾਂ, ਚੁੱਪੀ ਹਰ ਵੇਲੇ ਹੱਲ ਨਹੀਂ ਹੁੰਦੀ। ਕਈ ਸਥਿਤੀਆਂ ਵਿੱਚ ਜੇ ਤੁਸੀਂ ਬੋਲਦੇ ਨਹੀਂ, ਤਾਂ ਲੋਕ ਤੁਹਾਡੀ ਚੁੱਪੀ ਨੂੰ ਹਿੰਮਤ ਨਹੀਂ, ਸਗੋਂ ਕਮਜ਼ੋਰੀ ਸਮਝਣ ਲੱਗਦੇ ਹਨ। ਸੋਚੋ, ਜੇਕਰ ਕੋਈ ਤੁਹਾਡੇ ਪਰਿਵਾਰ ਦੇ ਖਿਲਾਫ ਗਲਤ ਬੋਲਦਾ ਹੈ ਤੇ ਤੁਸੀਂ ਚੁੱਪ ਰਹਿ ਜਾਂਦੇ ਹੋ, ਕੀ ਇਹ ਸਹੀ ਹੈ? ਨਹੀਂ ਦੋਸਤੋ, ਉੱਥੇ ਬੋਲਣਾ ਜ਼ਰੂਰੀ ਹੈ, ਕਿਉਂਕਿ ਕੁਝ ਮੌਕੇ ਚੁੱਪ ਰਹਿ ਕੇ ਗੁਆਏ ਨਹੀਂ ਜਾਂਦੇ। ਉੱਥੇ ਆਵਾਜ਼ ਬੁਲੰਦ ਕਰਨੀ ਪੈਂਦੀ ਹੈ। ਦੋਸਤੋ, ਬੋਲਣਾ ਸਿਰਫ ਸ਼ਬਦਾਂ ਦਾ ਕੰਮ ਨਹੀਂ ਹੈ, ਬੋਲਣਾ ਹਿੰਮਤ ਹੈ। ਬੋਲਣਾ ਉਹ ਤਾਕਤ ਹੈ ਜੋ ਅੰਧਕਾਰ ਵਿੱਚ ਰੋਸ਼ਨੀ ਜਗਾਉਂਦੀ ਹੈ। ਜਦੋਂ ਕੋਈ ਤੁਹਾਨੂੰ ਗਲਤ ਦਿਖਾਏ ਤੇ ਤੁਸੀਂ ਚੁੱਪ ਰਹਿ ਜਾਓ, ਤਾਂ ਤੁਸੀਂ ਉਸ ਗਲਤੀ ਨੂੰ ਵਧਣ ਦਾ ਮੌਕਾ ਦਿੰਦੇ ਹੋ। ਪਰ ਜਦੋਂ ਤੁਸੀਂ ਬੋਲਦੇ ਹੋ, ਤਾਂ ਤੁਸੀਂ ਹੋਰਾਂ ਲਈ ਰਾਹ ਦਿਖਾਉਂਦੇ ਹੋ। ਤੁਸੀਂ ਉਹ ਚਿੰਗਾਰੀ ਬਣਦੇ ਹੋ ਜੋ ਬਦਲਾਅ ਦੀ ਅੱਗ ਨੂੰ ਜਨਮ ਦਿੰਦੀ ਹੈ। ਇੱਕ ਕਹਾਣੀ। ਇੱਕ ਛੋਟੇ ਪਿੰਡ ਵਿੱਚ ਇੱਕ ਜ਼ਮੀਂਦਾਰ ਲੋਕਾਂ ਨੂੰ ਦਬਾਉਂਦਾ ਸੀ। ਸਾਰੇ ਪਿੰਡ ਵਾਲੇ ਚੁੱਪ ਰਹਿੰਦੇ ਸਨ, ਕੋਈ ਵੀ ਆਵਾਜ਼ ਨਹੀਂ ਚੁੱਕਦਾ ਸੀ। ਪਰ ਇੱਕ ਦਿਨ ਇੱਕ ਨੌਜਵਾਨ ਖੜਾ ਹੋਇਆ ਤੇ ਕਿਹਾ, ਬਸ ਹੁਣ ਇਹ ਗਲਤ ਹੈ ਤੇ ਮੈਂ ਇਸ ਨੂੰ ਬਰਦਾਸ਼ਤ ਨਹੀਂ ਕਰਾਂਗਾ। ਦੋਸਤੋ, ਉਸ ਇੱਕ ਬੋਲਣ ਨਾਲ ਸਾਰੇ ਪਿੰਡ ਦੀ ਹਿੰਮਤ ਵਧ ਗਈ। ਉਸ ਦੀ ਆਵਾਜ਼ ਨੇ ਪਿੰਡ ਨੂੰ ਆਜ਼ਾਦ ਕਰਾ ਦਿੱਤਾ। ਇਹੀ ਹੈ ਬੋਲਣ ਦੀ ਲੋੜ। ਕਈ ਵਾਰ ਤੁਹਾਡੀ ਆਵਾਜ਼ ਸੈਂਕੜਿਆਂ ਦੀ ਤਾਕਤ ਬਣ ਜਾਂਦੀ ਹੈ। ਪਰ ਯਾਦ ਰੱਖੋ, ਬੋਲਣਾ ਮਤਲਬ ਬੇਵਕੂਫੀ ਨਾਲ ਚਿੱਲਾਉਣਾ ਨਹੀਂ। ਬੋਲਣ ਦਾ ਮਤਲਬ ਹੈ ਸਹੀ ਗੱਲ ਨੂੰ ਸਹੀ ਸਮੇਂ ਤੇ ਹਿੰਮਤ ਨਾਲ ਰੱਖਣਾ।
ਇੱਕ ਸ਼ਾਂਤ ਪਰ ਤਾਕਤਵਰ ਆਵਾਜ਼ ਹਜ਼ਾਰਾਂ ਸ਼ੋਰਾਂ ਤੋਂ ਵੱਧ ਹੁੰਦੀ ਹੈ। ਦੋਸਤੋ, ਜਦੋਂ ਤੁਸੀਂ ਸੱਚ ਲਈ ਬੋਲਦੇ ਹੋ, ਲੋਕ ਪਹਿਲਾਂ ਤੁਹਾਡੇ ਨਾਲ ਨਹੀਂ ਹੋਣਗੇ, ਪਰ ਸਮਾਂ ਆਉਂਦੇ ਹੀ ਲੋਕ ਤੁਹਾਡੀ ਹਿੰਮਤ ਨੂੰ ਸਲੂਟ ਕਰਨਗੇ। ਕਿਉਂਕਿ ਦੁਨੀਆ ਵਿੱਚ ਇੱਜ਼ਤ ਉਸੇ ਦੀ ਹੁੰਦੀ ਹੈ ਜੋ ਸਹੀ ਵੇਲੇ ਸਹੀ ਗੱਲ ਬੋਲਣ ਦੀ ਹਿੰਮਤ ਰੱਖਦਾ ਹੈ। ਇਸ ਲਈ ਯਾਦ ਰੱਖੋ, ਚੁੱਪੀ ਸੋਨਾ ਹੈ, ਪਰ ਹਮੇਸ਼ਾ ਨਹੀਂ। ਜਿੱਥੇ ਸੱਚ ਦੀ ਲੜਾਈ ਹੈ, ਉੱਥੇ ਬੋਲਣਾ ਹੀ ਹੀਰਾ ਹੈ। ਨੰਬਰ ਤਿੰਨ, ਚੁੱਪੀ ਦਾ ਮਨੋਵਿਗਿਆਨ। ਦੋਸਤੋ, ਕੀ ਤੁਸੀਂ ਜਾਣਦੇ ਹੋ, ਚੁੱਪੀ ਸਿਰਫ ਇੱਕ ਐਕਸ਼ਨ ਨਹੀਂ, ਇਹ ਤਾਂ ਇੱਕ ਸਾਈਕੋਲੋਜੀ ਹੈ। ਚੁੱਪੀ ਮਨੁੱਖ ਦੇ ਦਿਮਾਗ ਅਤੇ ਦਿਲ ਦੀ ਗਹਿਰਾਈ ਨੂੰ ਦਰਸਾਉਂਦੀ ਹੈ। ਜਦੋਂ ਕੋਈ ਬੰਦਾ ਚੁੱਪ ਰਹਿੰਦਾ ਹੈ, ਲੋਕ ਉਸ ਬਾਰੇ ਸੋਚਣ ਲੱਗਦੇ ਹਨ। ਇਹ ਸੋਚ ਰਿਹਾ ਹੈ, ਇਹਦੇ ਦਿਲ ਵਿੱਚ ਕੀ ਹੈ, ਇਹ ਬੋਲ ਕਿਉਂ ਨਹੀਂ ਰਿਹਾ? ਇਹੀ ਚੁੱਪੀ ਦਾ ਮਨੋਵਿਗਿਆਨ ਹੈ। ਚੁੱਪੀ ਉਤਸੁਕਤਾ ਪੈਦਾ ਕਰਦੀ ਹੈ। ਚੁੱਪੀ ਸਨਮਾਨ ਨੂੰ ਜਨਮ ਦਿੰਦੀ ਹੈ ਤੇ ਚੁੱਪੀ ਤੁਹਾਨੂੰ ਆਮ ਤੋਂ ਖਾਸ ਬਣਾ ਦਿੰਦੀ ਹੈ। ਮਨੋਵਿਗਿਆਨ ਦੇ ਵਿਦਵਾਨ ਕਹਿੰਦੇ ਹਨ, ਚੁੱਪ ਰਹਿਣ ਵਾਲੇ ਲੋਕ ਜ਼ਿਆਦਾ ਗਹਿਰੀ ਸੋਚ ਵਾਲੇ ਹੁੰਦੇ ਹਨ। ਉਹ ਧਿਆਨ ਕਰਦੇ ਹਨ, ਜਾਂਚ ਕਰਦੇ ਹਨ ਤੇ ਫਿਰ ਆਪਣੀ ਊਰਜਾ ਉਸ ਗੱਲ ਤੇ ਲਾਉਂਦੇ ਹਨ ਜੋ ਸੱਚਮੁੱਚ ਮਹੱਤਵਪੂਰਨ ਹੁੰਦੀ ਹੈ। ਮੀਟਿੰਗ ਵਿੱਚ ਇੱਕ ਬੰਦਾ ਹਮੇਸ਼ਾ ਬੋਲਦਾ ਰਹਿੰਦਾ ਹੈ, ਲੋਕ ਉਸ ਨੂੰ ਇਗਨੋਰ ਕਰਨ ਲੱਗਦੇ ਹਨ। ਪਰ ਇੱਕ ਹੋਰ ਬੰਦਾ ਚੁੱਪ ਬੈਠਾ ਹੈ, ਹਰ ਗੱਲ ਧਿਆਨ ਨਾਲ ਸੁਣਦਾ ਹੈ ਤੇ ਜਦੋਂ ਉਹ ਬੋਲਦਾ ਹੈ, ਉਸ ਦੇ ਦੋ ਸ਼ਬਦ ਹੀ ਕਾਫੀ ਹੁੰਦੇ ਹਨ, ਕਿਉਂਕਿ ਲੋਕ ਜਾਣਦੇ ਹਨ ਇਹ ਸ਼ਖਸ ਸੋਚ ਕੇ ਬੋਲਦਾ ਹੈ। ਇਹ ਹੈ ਚੁੱਪੀ ਦਾ ਮਨੋਵਿਗਿਆਨ। ਚੁੱਪੀ ਨਾਲ ਤੁਸੀਂ ਆਪਣੀ ਊਰਜਾ ਸੇਵ ਕਰਦੇ ਹੋ। ਜਿੱਥੇ ਹੋਰ ਲੋਕ ਬੇਕਾਰ ਦੀਆਂ ਗੱਲਾਂ 'ਚ ਊਰਜਾ ਖਰਚ ਕਰ ਰਹੇ ਹੁੰਦੇ ਹਨ, ਤੁਸੀਂ ਚੁੱਪ ਰਹਿ ਕੇ ਆਪਣੀ ਸੋਚ ਨੂੰ ਮਜ਼ਬੂਤ ਕਰ ਰਹੇ ਹੁੰਦੇ ਹੋ। ਇਹੀ ਕਾਰਨ ਹੈ ਕਿ ਚੁੱਪ ਰਹਿਣ ਵਾਲੇ ਲੋਕਾਂ ਦੀ ਮੌਜੂਦਗੀ ਮਜ਼ਬੂਤ ਹੁੰਦੀ ਹੈ। ਇੱਕ ਹੋਰ ਮਨੋਵਿਗਿਆਨ ਹੈ, ਚੁੱਪੀ ਤੁਹਾਡਾ ਅਧਿਕਾਰ ਵਧਾਉਂਦੀ ਹੈ। ਸੋਚੋ, ਇੱਕ ਟੀਚਰ ਕਲਾਸ ਵਿੱਚ ਚੁੱਪ ਖੜੀ ਹੈ, ਬੱਚੇ ਆਪਣੇ ਆਪ ਚੁੱਪ ਹੋ ਜਾਂਦੇ ਹਨ। ਉਹਨਾਂ ਨੂੰ ਲੱਗਦਾ ਹੈ ਕਿ ਚੁੱਪੀ ਦੇ ਪਿੱਛੇ ਕੋਈ ਡੂੰਘਾਈ ਹੈ। ਇਹ ਰਿਸਪੈਕਟ ਸ਼ਬਦਾਂ ਨਾਲ ਨਹੀਂ, ਚੁੱਪੀ ਨਾਲ ਮਿਲਦੀ ਹੈ। ਪਰ ਦੋਸਤੋ, ਸਭ ਤੋਂ ਵੱਡਾ ਮਨੋਵਿਗਿਆਨ ਇਹ ਹੈ, ਚੁੱਪੀ ਆਪਣੇ ਆਪ ਨਾਲ ਕਨੈਕਸ਼ਨ ਬਣਾਉਂਦੀ ਹੈ। ਜਦੋਂ ਤੁਸੀਂ ਚੁੱਪ ਬੈਠਦੇ ਹੋ ਤਾਂ ਤੁਸੀਂ ਆਪਣੇ ਵਿਚਾਰਾਂ ਨੂੰ ਸੁਣ ਸਕਦੇ ਹੋ। ਤੁਹਾਨੂੰ ਪਤਾ ਲੱਗਦਾ ਹੈ ਤੁਸੀਂ ਕੌਣ ਹੋ ਤੇ ਤੁਹਾਨੂੰ ਕਿੱਥੇ ਜਾਣਾ ਹੈ। ਇਸ ਲਈ ਯਾਦ ਰੱਖੋ, ਚੁੱਪੀ ਤੁਹਾਨੂੰ ਆਮ ਭੀੜ ਤੋਂ ਵੱਖਰਾ ਕਰਦੀ ਹੈ। ਚੁੱਪੀ ਤੁਹਾਡੀ ਸੋਚ ਨੂੰ ਡੀਪ ਬਣਾਉਂਦੀ ਹੈ ਤੇ ਚੁੱਪੀ ਤੁਹਾਨੂੰ ਉਹ ਰਿਸਪੈਕਟ ਦਿਵਾਉਂਦੀ ਹੈ ਜੋ ਸ਼ਬਦ ਕਦੇ ਨਹੀਂ ਦਿਵਾ ਸਕਦੇ। ਦੋਸਤੋ, ਚੁੱਪੀ ਕਮਜ਼ੋਰੀ ਨਹੀਂ, ਇਹ ਇੱਕ ਮਨੋਵਿਗਿਆਨਕ ਤਾਕਤ ਹੈ ਅਤੇ ਜਿਸ ਨੇ ਇਹ ਤਾਕਤ ਸਮਝ ਲਈ, ਉਸ ਨੂੰ ਦੁਨੀਆ ਦੀ ਕੋਈ ਵੀ ਆਵਾਜ਼ ਹਿਲਾ ਨਹੀਂ ਸਕਦੀ। ਨੰਬਰ ਚਾਰ, ਬੋਲਣ ਦਾ ਅਸਰ। ਦੋਸਤੋ, ਜਿਵੇਂ ਚੁੱਪੀ ਦੀ ਆਪਣੀ ਤਾਕਤ ਹੈ, ਉਵੇਂ ਹੀ ਬੋਲਣ ਦਾ ਵੀ ਬੇਹੱਦ ਵੱਡਾ ਅਸਰ ਹੁੰਦਾ ਹੈ। ਇੱਕ ਸ਼ਬਦ ਕਿਸੇ ਦਾ ਦਿਲ ਤੋੜ ਸਕਦਾ ਹੈ ਤੇ ਇੱਕ ਸ਼ਬਦ ਕਿਸੇ ਦੀ ਟੁੱਟੀ ਹੋਈ ਉਮੀਦ ਨੂੰ ਜ਼ਿੰਦਾ ਕਰ ਸਕਦਾ ਹੈ। ਸੋਚੋ, ਇੱਕ ਬੱਚਾ ਪ੍ਰੀਖਿਆ ਵਿੱਚ ਫੇਲ ਹੋ ਗਿਆ ਹੈ। ਸਾਰੇ ਉਸ ਨੂੰ ਡਾਂਟਦੇ ਹਨ, ਪਰ ਜੇ ਉਸ ਦੀ ਮਾਂ ਸਿਰਫ ਇਹ ਕਹਿ ਦੇਵੇ, ਬੇਟਾ, ਇਹ ਸਿਰਫ ਇੱਕ ਇਮਤਿਹਾਨ ਹੈ, ਤੂੰ ਹਾਰਿਆ ਨਹੀਂ, ਤੂੰ ਸਿੱਖਿਆ ਹੈ, ਇਹ ਇੱਕ ਵਾਕ ਉਸ ਬੱਚੇ ਦੀ ਪੂਰੀ ਸੋਚ ਬਦਲ ਸਕਦਾ ਹੈ। ਇਹ ਹੈ ਬੋਲਣ ਦਾ ਅਸਰ। ਦੋਸਤੋ, ਬੋਲਣ ਨਾਲ ਰਿਸ਼ਤੇ ਬਣਦੇ ਹਨ, ਬੋਲਣ ਨਾਲ ਦਿਲ ਜਿੱਤੇ ਜਾਂਦੇ ਹਨ ਤੇ ਬੋਲਣ ਨਾਲ ਹੀ ਕਿਸੇ ਦੀ ਕਦਰ ਵੱਧਦੀ ਹੈ। ਮਨੋਵਿਗਿਆਨ ਕਹਿੰਦਾ ਹੈ, ਲੋਕ ਤੁਹਾਨੂੰ ਤੁਹਾਡੇ ਸਟੇਟਸ ਨਾਲ ਨਹੀਂ, ਸਗੋਂ ਤੁਹਾਡੇ ਸ਼ਬਦਾਂ ਦੇ ਅਸਰ ਨਾਲ ਯਾਦ ਰੱਖਦੇ ਹਨ। ਦੋਸਤੋ, ਬੋਲਣਾ ਸਿਰਫ ਜਾਣਕਾਰੀ ਦੇਣਾ ਨਹੀਂ ਹੈ। ਬੋਲਣਾ ਮਤਲਬ ਹੈ ਭਾਵਨਾ ਨਾਲ ਜੁੜਨਾ। ਜਦੋਂ ਤੁਸੀਂ ਸੱਚੇ ਦਿਲ ਨਾਲ ਬੋਲਦੇ ਹੋ, ਤਾਂ ਤੁਹਾਡੇ ਸ਼ਬਦ ਸਿੱਧੇ ਦਿਮਾਗ ਤੇ ਨਹੀਂ, ਸਗੋਂ ਦਿਲ ਤੇ ਅਸਰ ਕਰਦੇ ਹਨ। ਇੱਕ ਛੋਟੀ ਕਹਾਣੀ ਵਿੱਚ ਇੱਕ ਅੰਨ੍ਹਾ ਬੰਦਾ ਰਸਤੇ ਤੇ ਬੈਠਾ ਸੀ। ਉਸ ਦੇ ਕੋਲ ਇੱਕ ਤਖਤੀ ਸੀ, "ਮੈਂ ਅੰਨ੍ਹਾ ਹਾਂ, ਮੇਰੀ ਮਦਦ ਕਰੋ।" ਲੋਕ ਆਉਂਦੇ ਜਾਂਦੇ, ਪਰ ਕੋਈ ਵੱਡੀ ਮਦਦ ਨਹੀਂ ਕਰਦਾ। ਇੱਕ ਵਿਅਕਤੀ ਨੇ ਆ ਕੇ ਉਸ ਤਖਤੀ ਤੇ ਲਿਖਿਆ, "ਅੱਜ ਦਾ ਦਿਨ ਕਿੰਨਾ ਸੋਹਣਾ ਹੈ, ਪਰ ਮੈਂ ਉਸ ਨੂੰ ਦੇਖ ਨਹੀਂ ਸਕਦਾ।" ਦੋਸਤੋ, ਉਸ ਵਾਕ ਨੇ ਚਮਤਕਾਰ ਕਰ ਦਿੱਤਾ। ਲੋਕਾਂ ਨੇ ਖੁੱਲ੍ਹ ਕੇ ਮਦਦ ਕਰਨੀ ਸ਼ੁਰੂ ਕਰ ਦਿੱਤੀ। ਇਹੀ ਹੈ ਸ਼ਬਦਾਂ ਦਾ ਜਾਦੂ। ਸਹੀ ਸ਼ਬਦ ਸਹੀ ਵਕਤ ਤੇ ਚਮਤਕਾਰ ਕਰ ਜਾਂਦੇ ਹਨ। ਪਰ ਯਾਦ ਰੱਖੋ, ਬੋਲਣ ਦਾ ਅਸਰ ਤਦ ਹੀ ਹੁੰਦਾ ਹੈ ਜਦੋਂ ਤੁਹਾਡੇ ਸ਼ਬਦ ਸੱਚੇ ਦਿਲ ਤੋਂ ਨਿਕਲਦੇ ਹਨ। ਬਣਾਵਟੀ ਗੱਲਾਂ, ਖੋਖਲੇ ਵਾਅਦੇ ਲੋਕਾਂ ਦੇ ਕੰਨ ਤੱਕ ਪਹੁੰਚ ਸਕਦੇ ਹਨ, ਪਰ ਸੱਚੀ ਗੱਲ ਦਿਲ ਦੇ ਅੰਦਰ ਜਾ ਕੇ ਵਸਦੀ ਹੈ। ਇਸ ਲਈ ਦੋਸਤੋ, ਯਾਦ ਰੱਖੋ, ਤੁਹਾਡੇ ਸ਼ਬਦ ਤੁਹਾਡਾ ਹਥਿਆਰ ਹਨ। ਤੁਸੀਂ ਚਾਹੋ ਤਾਂ ਕਿਸੇ ਦੀ ਉਮੀਦ ਜਗਾ ਸਕਦੇ ਹੋ ਤੇ ਚਾਹੋ ਤਾਂ ਕਿਸੇ ਦੀ ਜ਼ਿੰਦਗੀ ਬਦਲ ਸਕਦੇ ਹੋ। ਨੰਬਰ ਪੰਜ, ਕਦੋਂ ਚੁੱਪ ਰਹਿਣਾ ਨਹੀਂ ਚਾਹੀਦਾ। ਦੋਸਤੋ, ਜਿੱਥੇ ਚੁੱਪ ਰਹਿਣਾ ਸਿਆਣਪ ਹੁੰਦੀ ਹੈ, ਉੱਥੇ ਕੁਝ ਹਾਲਾਤ ਅਜਿਹੇ ਵੀ ਆਉਂਦੇ ਹਨ ਜਿੱਥੇ ਚੁੱਪ ਰਹਿਣਾ ਕਾਇਰਤਾ ਬਣ ਜਾਂਦੀ ਹੈ। ਸੋਚੋ, ਕਿਸੇ ਨਾਲ ਅਨਿਆਏ ਹੋ ਰਿਹਾ ਹੈ, ਉਸ ਦੇ ਹੱਕ ਦੀ ਆਵਾਜ਼ ਦਬਾਈ ਜਾ ਰਹੀ ਹੈ। ਜੇ ਅਸੀਂ ਉੱਥੇ ਵੀ ਚੁੱਪ ਰਹਿ ਗਏ, ਤਾਂ ਸਾਡੀ ਚੁੱਪੀ ਜ਼ਾਲਮ ਦਾ ਹੌਸਲਾ ਵਧਾ ਦੇਵੇਗੀ। ਇਤਿਹਾਸ ਗਵਾਹ ਹੈ, ਜਿੱਥੇ ਲੋਕਾਂ ਨੇ ਅਨਿਆਏ ਦੇ ਅੱਗੇ ਚੁੱਪੀ ਧਾਰਨ ਕਰ ਲਈ, ਉੱਥੇ ਬੁਰਾਈ ਨੇ ਆਪਣੀ ਜੜ੍ਹਾਂ ਹੋਰ ਮਜ਼ਬੂਤ ਕਰ ਲਈਆਂ। ਬੋਲਣਾ ਜ਼ਰੂਰੀ ਹੈ ਜਦੋਂ ਕਿਸੇ ਦਾ ਹੱਕ ਮਾਰਿਆ ਜਾ ਰਿਹਾ ਹੋਵੇ, ਜਦੋਂ ਕਿਸੇ ਨੂੰ ਬਿਨਾਂ ਕਾਰਨ ਤੰਗ ਕੀਤਾ ਜਾ ਰਿਹਾ ਹੋਵੇ, ਜਦੋਂ ਤੁਸੀਂ ਜਾਣਦੇ ਹੋ ਕਿ ਚੁੱਪੀ ਨਾਲ ਸੱਚ ਦਬ ਜਾਵੇਗਾ। ਇੱਕ ਛੋਟੀ ਕਹਾਣੀ ਸੁਣੋ। ਇੱਕ ਦਫ਼ਤਰ ਵਿੱਚ ਇੱਕ ਕਰਮਚਾਰੀ ਨਾਲ ਹਰ ਵੇਲੇ ਧੱਕਾ ਹੁੰਦਾ ਸੀ। ਉਸ ਦੀ ਮਿਹਨਤ ਦਾ ਕਦੇ ਵੀ ਕ੍ਰੈਡਿਟ ਨਹੀਂ ਮਿਲਦਾ ਸੀ ਤੇ ਉਸ ਦੀ ਗੱਲ ਨੂੰ ਹਮੇਸ਼ਾ ਦਬਾ ਦਿੱਤਾ ਜਾਂਦਾ ਸੀ। ਸਾਰੇ ਕਰਮਚਾਰੀ ਇਹ ਸਭ ਕੁਝ ਵੇਖਦੇ ਸਨ, ਪਰ ਡਰ ਕਰਕੇ ਚੁੱਪ ਰਹਿੰਦੇ ਸਨ। ਇੱਕ ਦਿਨ ਇੱਕ ਸਾਥੀ ਨੇ ਹਿੰਮਤ ਕਰਕੇ ਆਪਣੇ ਮੈਨੇਜਰ ਦੇ ਸਾਹਮਣੇ ਸੱਚ ਬੋਲਿਆ। ਉਸਨੇ ਕਿਹਾ, "ਸਰ, ਇਹ ਕੰਮ ਉਸਨੇ ਕੀਤਾ ਹੈ ਅਤੇ ਇਸ ਦਾ ਹੱਕ ਉਸ ਨੂੰ ਹੀ ਮਿਲਣਾ ਚਾਹੀਦਾ ਹੈ।" ਦੋਸਤੋ, ਉਹ ਇੱਕ ਆਵਾਜ਼ ਉਸ ਕਰਮਚਾਰੀ ਦੀ ਇੱਜ਼ਤ ਬਚਾ ਗਈ। ਨਾ ਸਿਰਫ ਉਹ, ਸਗੋਂ ਪੂਰੇ ਦਫ਼ਤਰ ਦਾ ਮਾਹੌਲ ਬਦਲ ਗਿਆ। ਲੋਕਾਂ ਨੂੰ ਸਮਝ ਆ ਗਿਆ ਕਿ ਸੱਚ ਲਈ ਬੋਲਣਾ ਕਿੰਨਾ ਜ਼ਰੂਰੀ ਹੈ। ਚੁੱਪੀ ਸਿਰਫ ਆਪਣੇ ਲਈ ਸੁਰੱਖਿਆ ਲਿਆਉਂਦੀ ਹੈ, ਪਰ ਸੱਚੀ ਗੱਲ ਸਮਾਜ ਲਈ ਨਿਆਂ ਲਿਆਉਂਦੀ ਹੈ। ਦੋਸਤੋ, ਜਦੋਂ ਅਸੀਂ ਗਲਤ ਨੂੰ ਵੇਖ ਕੇ ਵੀ ਚੁੱਪ ਰਹਿੰਦੇ ਹਾਂ, ਤਾਂ ਅਸੀਂ ਚੁੱਪਚਾਪ ਉਸ ਗਲਤ ਦਾ ਹਿੱਸਾ ਬਣ ਜਾਂਦੇ ਹਾਂ।
ਪਰ ਜਦੋਂ ਅਸੀਂ ਸੱਚ ਦਾ ਸਾਥ ਦੇ ਕੇ ਬੋਲਦੇ ਹਾਂ, ਤਾਂ ਸਾਡੀ ਆਵਾਜ਼ ਹੋਰਾਂ ਲਈ ਹਿੰਮਤ ਬਣ ਜਾਂਦੀ ਹੈ। ਪਰ ਇੱਕ ਗੱਲ ਯਾਦ ਰੱਖੋ, ਬੋਲਣਾ ਮਤਲਬ ਸ਼ੋਰ ਮਚਾਉਣਾ ਨਹੀਂ। ਬੋਲਣ ਦਾ ਮਤਲਬ ਹੈ ਸਹੀ ਢੰਗ ਨਾਲ, ਸੱਚਾਈ ਨਾਲ ਆਪਣੀ ਗੱਲ ਰੱਖਣਾ। ਜਿਵੇਂ ਮੋਮਬੱਤੀ ਸ਼ਾਂਤ ਰਹਿ ਕੇ ਹਨੇਰੇ ਨੂੰ ਦੂਰ ਕਰਦੀ ਹੈ, ਉਵੇਂ ਹੀ ਸਹੀ ਸ਼ਬਦ ਸ਼ਾਂਤ ਢੰਗ ਨਾਲ ਬੁਰਾਈ ਨੂੰ ਦੂਰ ਕਰ ਸਕਦੇ ਹਨ, ਕਿਉਂਕਿ ਸੱਚ ਬੋਲਣ ਵਾਲੀ ਇੱਕ ਆਵਾਜ਼ ਹਜ਼ਾਰਾਂ ਚੁੱਪੀਆਂ ਤੋਂ ਵੱਧ ਤਾਕਤਵਰ ਹੁੰਦੀ ਹੈ। ਨੰਬਰ ਛੇ, ਚੁੱਪ ਤੇ ਬੋਲਣ ਦਾ ਬੈਲੈਂਸ। ਜ਼ਿੰਦਗੀ ਵਿੱਚ ਸਭ ਤੋਂ ਵੱਡੀ ਸਿਆਣਪ ਇਹ ਹੈ ਕਦੋਂ ਚੁੱਪ ਰਹਿਣਾ ਹੈ ਤੇ ਕਦੋਂ ਬੋਲਣਾ ਹੈ। ਪਰ ਸਭ ਤੋਂ ਵੱਡਾ ਰਾਜ਼ ਕੀ ਹੈ? ਇਹ ਦੋਨਾਂ ਦੇ ਵਿਚਕਾਰ ਬੈਲੈਂਸ ਬਣਾਉਣਾ। ਸਿਰਫ ਚੁੱਪ ਰਹਿਣ ਵਾਲਾ ਇਨਸਾਨ ਕਈ ਵਾਰ ਆਪਣੀ ਕਦਰ ਗਵਾ ਬੈਠਦਾ ਹੈ। ਲੋਕ ਸੋਚਦੇ ਹਨ, ਸ਼ਾਇਦ ਇਸ ਦੇ ਕੋਲ ਕਹਿਣ ਲਈ ਕੁਝ ਨਹੀਂ, ਪਰ ਬੋਲਣ ਵਾਲਾ ਵੀ ਲੋਕਾਂ ਦੇ ਦਿਲੋਂ ਉਤਰ ਜਾਂਦਾ ਹੈ। ਇਸ ਲਈ ਜ਼ਿੰਦਗੀ ਦੀ ਅਸਲ ਕਲਾ ਹੈ ਚੁੱਪੀ ਤੇ ਬੋਲਣ ਦਾ ਸਹੀ ਸੰਤੁਲਨ। ਸੋਚੋ ਜ਼ਰਾ, ਇੱਕ ਦਰਿਆ ਨੂੰ ਹੀ ਵੇਖ ਲਓ। ਜਦੋਂ ਉਹ ਚੁੱਪਚਾਪ ਬਹਿੰਦਾ ਹੈ, ਉਹ ਸ਼ਾਂਤੀ ਦਿੰਦਾ ਹੈ, ਪਰ ਜਦੋਂ ਜ਼ਰੂਰਤ ਪੈਂਦੀ ਹੈ, ਉਸ ਦੀਆਂ ਗਰਜ-ਗਰਜ ਕੇ ਵਹਿਣ ਵਾਲੀ ਲਹਿਰਾਂ ਪਹਾੜ ਤੱਕ ਹਿਲਾ ਦਿੰਦੀਆਂ ਹਨ। ਦਰਿਆ ਦੀ ਖੂਬਸੂਰਤੀ ਇਹ ਹੈ ਕਿ ਉਹ ਦੋਨੋਂ ਰੂਪ ਜਾਣਦਾ ਹੈ, ਸ਼ਾਂਤੀ ਵੀ ਤੇ ਤਾਕਤ ਵੀ। ਇੱਕ ਵਾਰ ਇੱਕ ਵਿਦਵਾਨ ਨੂੰ ਪੁੱਛਿਆ ਗਿਆ, ਸਿਆਣਾ ਇਨਸਾਨ ਕੌਣ ਹੁੰਦਾ ਹੈ? ਉਸਨੇ ਮੁਸਕਰਾ ਕੇ ਜਵਾਬ ਦਿੱਤਾ, ਜੋ ਜਾਣਦਾ ਹੋਵੇ ਕਦੋਂ ਚੁੱਪ ਰਹਿਣਾ ਹੈ ਤੇ ਕਦੋਂ ਬੋਲਣਾ ਹੈ। ਜੀਵਨ ਵਿੱਚ ਅਸੀਂ ਵੀ ਇਹੀ ਕਲਾ ਸਿੱਖਣੀ ਹੈ। ਜਦੋਂ ਗੱਲ ਭਾਵਨਾਵਾਂ ਦੀ ਹੋਵੇ, ਜਿੱਥੇ ਕਿਸੇ ਨੂੰ ਸਮਝਾਉਣ ਲਈ ਸਮਾਂ ਚਾਹੀਦਾ ਹੋਵੇ, ਉੱਥੇ ਚੁੱਪੀ ਸੋਨੇ ਵਰਗੀ ਹੈ। ਪਰ ਜਦੋਂ ਸੱਚ, ਹੱਕ ਜਾਂ ਨਿਆਂ ਦਾ ਸਵਾਲ ਹੋਵੇ, ਉੱਥੇ ਬੋਲਣ ਵਾਲੀ ਆਵਾਜ਼ ਹੀਰਾ ਬਣ ਜਾਂਦੀ ਹੈ। ਇੱਕ ਕਹਾਣੀ। ਇੱਕ ਸਮਾਜ ਵਿੱਚ ਹਮੇਸ਼ਾ ਦੋ ਕਿਸਮ ਦੇ ਲੋਕ ਰਹਿੰਦੇ ਸਨ। ਇੱਕ ਜੋ ਹਰ ਗੱਲ ਤੇ ਚੁੱਪ ਰਹਿੰਦੇ ਸਨ, ਦੂਜੇ ਜੋ ਹਰ ਗੱਲ ਤੇ ਬੋਲਦੇ ਸਨ। ਪਰ ਦੋਨਾਂ ਦੀ ਇੱਜ਼ਤ ਘੱਟ ਹੁੰਦੀ ਗਈ। ਚੁੱਪ ਰਹਿਣ ਵਾਲਿਆਂ ਨੂੰ ਲੋਕ ਕਮਜ਼ੋਰ ਸਮਝਣ ਲੱਗ ਪਏ ਤੇ ਹਮੇਸ਼ਾ ਬੋਲਣ ਵਾਲਿਆਂ ਨੂੰ ਲੋਕ ਬਕਬਕੀ ਸਮਝਣ ਲੱਗ ਪਏ। ਉਸ ਸਮਾਜ ਵਿੱਚ ਇੱਕ ਬਜ਼ੁਰਗ ਨੇ ਸਭ ਨੂੰ ਸਮਝਾਇਆ, ਚੁੱਪੀ ਤੁਹਾਡੀ ਤਾਕਤ ਹੈ, ਬੋਲਣਾ ਤੁਹਾਡਾ ਹਥਿਆਰ ਹੈ। ਪਰ ਦੋਨਾਂ ਨੂੰ ਬਿਨਾਂ ਬੈਲੈਂਸ ਦੇ ਵਰਤਿਆ ਤਾਂ ਨੁਕਸਾਨ ਹੀ ਹੋਵੇਗਾ। ਦੋਸਤੋ, ਇਹੀ ਸਾਡੀ ਜ਼ਿੰਦਗੀ ਦਾ ਰਾਜ਼ ਹੈ। ਜਦੋਂ ਦਿਲ ਗੁੱਸੇ ਨਾਲ ਭਰਿਆ ਹੋਵੇ, ਚੁੱਪ ਰਹਿਣਾ ਬਿਹਤਰ ਹੈ। ਜਦੋਂ ਮਨ 'ਚ ਹਿੰਮਤ ਤੇ ਸੱਚਾਈ ਹੋਵੇ, ਬੋਲਣਾ ਲਾਜ਼ਮੀ ਹੈ। ਜਦੋਂ ਅਸੀਂ ਚੁੱਪੀ ਅਤੇ ਬੋਲਣ ਦੇ ਵਿਚਕਾਰ ਸੰਤੁਲਨ ਬਣਾਉਣਾ ਸਿੱਖ ਲੈਂਦੇ ਹਾਂ, ਤਾਂ ਲੋਕ ਸਾਡੇ ਸ਼ਬਦਾਂ ਦੀ ਵੀ ਕਦਰ ਕਰਦੇ ਹਨ ਤੇ ਸਾਡੀ ਚੁੱਪੀ ਦੀ ਵੀ। ਤਦੋਂ ਸਾਡੀ ਹਾਜ਼ਰੀ ਵੀ ਇੱਕ ਮੈਸੇਜ ਬਣ ਜਾਂਦੀ ਹੈ। ਇਸ ਲਈ ਦੋਸਤੋ, ਯਾਦ ਰੱਖੋ, ਚੁੱਪੀ ਤੁਹਾਡੀ ਸ਼ਾਨ ਹੈ, ਬੋਲਣਾ ਤੁਹਾਡਾ ਗਹਿਣਾ। ਪਰ ਦੋਨਾਂ ਦਾ ਸੰਤੁਲਨ ਹੀ ਤੁਹਾਨੂੰ ਕਦਰਯੋਗ ਬਣਾਉਂਦਾ ਹੈ।
ਦੋਸਤੋ, ਅਸੀਂ ਅੱਜ ਇੱਕ ਬਹੁਤ ਹੀ ਮਹੱਤਵਪੂਰਨ ਗੱਲ ਤੇ ਵਿਚਾਰ ਕੀਤਾ, ਕਦੋਂ ਚੁੱਪ ਰਹਿਣਾ ਹੈ ਤੇ ਕਦੋਂ ਬੋਲਣਾ ਹੈ। ਅਸੀਂ ਵੇਖਿਆ ਕਿ ਚੁੱਪੀ ਕਿੰਨੀ ਵੱਡੀ ਤਾਕਤ ਹੈ। ਅਸੀਂ ਇਹ ਵੀ ਸਮਝਿਆ ਕਿ ਬੋਲਣਾ ਕਿੰਨਾ ਵੱਡਾ ਅਸਰ ਪਾ ਸਕਦਾ ਹੈ। ਤੇ ਸਭ ਤੋਂ ਵੱਡੀ ਗੱਲ, ਜ਼ਿੰਦਗੀ ਵਿੱਚ ਇਹ ਦੋਨਾਂ ਦੇ ਵਿਚਕਾਰ ਸੰਤੁਲਨ ਬਣਾਉਣਾ ਹੀ ਸਿਆਣਪ ਹੈ। ਦੋਸਤੋ, ਜ਼ਰਾ ਸੋਚੋ, ਜੇ ਅਸੀਂ ਹਮੇਸ਼ਾ ਚੁੱਪ ਰਹੇ ਤਾਂ ਸਾਡੀ ਆਵਾਜ਼ ਕਿਸੇ ਤੱਕ ਨਹੀਂ ਪਹੁੰਚੇਗੀ, ਤੇ ਜੇ ਅਸੀਂ ਹਰ ਗੱਲ ਤੇ ਬੋਲਦੇ ਰਹੇ ਤਾਂ ਸਾਡੀ ਗੱਲ ਦੀ ਕਦਰ ਹੀ ਖਤਮ ਹੋ ਜਾਵੇਗੀ। ਅਸਲ ਜ਼ਿੰਦਗੀ ਦਾ ਹੀਰਾ ਉਹੀ ਹੁੰਦਾ ਹੈ ਜੋ ਜਾਣਦਾ ਹੈ ਕਦੋਂ ਆਪਣੇ ਸ਼ਬਦਾਂ ਨਾਲ ਦਿਲ ਜਿੱਤਣਾ ਹੈ ਅਤੇ ਕਦੋਂ ਚੁੱਪੀ ਨਾਲ ਸਿਆਣਪ ਦਿਖਾਉਣੀ ਹੈ। ਯਾਦ ਰੱਖੋ, ਤੁਹਾਡੇ ਸ਼ਬਦ ਤੁਹਾਡਾ ਹਥਿਆਰ ਹਨ ਤੇ ਤੁਹਾਡੀ ਚੁੱਪੀ ਤੁਹਾਡੀ ਢਾਲ। ਦੋਨਾਂ ਨੂੰ ਜਦੋਂ ਤੁਸੀਂ ਸਹੀ ਵੇਲੇ ਤੇ ਸਹੀ ਢੰਗ ਨਾਲ ਵਰਤਣਾ ਸਿੱਖ ਲੈਂਦੇ ਹੋ, ਤਾਂ ਲੋਕ ਸਿਰਫ ਤੁਹਾਨੂੰ ਸੁਣਦੇ ਨਹੀਂ, ਸਗੋਂ ਤੁਹਾਡੀ ਕਦਰ ਵੀ ਕਰਦੇ ਹਨ। ਦੋਸਤੋ, ਜੇ ਇਹ ਵੀਡੀਓ ਤੁਹਾਨੂੰ ਸੋਚਣ ਲਈ ਮਜਬੂਰ ਕਰ ਗਈ, ਜੇ ਤੁਹਾਨੂੰ ਇਸ ਵਿੱਚੋਂ ਕੋਈ ਵੀ ਲਾਈਨ ਦਿਲ ਨੂੰ ਛੂਹ ਗਈ, ਤਾਂ ਕਿਰਪਾ ਕਰਕੇ ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਤੁਹਾਡਾ ਹਰ ਇੱਕ ਸਪੋਰਟ ਸਾਡੇ ਲਈ ਹਿੰਮਤ ਹੈ ਤੇ ਸਾਡੇ ਲਈ ਨਵੀਆਂ ਵੀਡੀਓਜ਼ ਬਣਾਉਣ ਦੀ ਐਨਰਜੀ ਹੈ। ਚਲੋ ਫਿਰ ਮਿਲਦੇ ਹਾਂ ਅਗਲੀ ਵੀਡੀਓ ਵਿੱਚ ਇੱਕ ਹੋਰ ਨਵੀਂ ਸੋਚ ਦੇ ਨਾਲ। ਧੰਨਵਾਦ।